ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਪਿਆਰਿਓ, ਜਿਹੜੇ ਪਾਵਨ ਪਵਿੱਤਰ ਅਸਥਾਨ ਉੱਤੇ ਤੁਸੀਂ ਅੱਜ ਪਹੁੰਚੇ ਹੋਏ ਹੋ, ਇਹ ਪਾਵਨ ਪਵਿੱਤਰ ਅਸਥਾਨ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਿਨਾਂ ਦੀ ਪਾਵਨ ਛੋਹ ਪ੍ਰਾਪਤ ਹੈ ਅਤੇ ਇਸ ਪਾਵਨ ਅਸਥਾਨ ਉੱਤੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਿਨਾਂ ਦਾ ਪਾਵਨ ਜੋੜਾ ਵੀ ਸੁਭਾਇਮਾਨ ਹੈ, ਜੋ ਆਪ ਜੀ ਦਰਸ਼ਨ ਕਰ ਰਹੇ ਹੋ। ਇਸ ਨਗਰ ਦੇ ਵਿੱਚ ਜੋ ਕਿ ਪਿੰਡ ਸਿਆਣਾ ਸੈਦਾਂ ਹੈ, ਇਸ ਨਗਰ ਦੇ ਵਿੱਚ ਦੋ ਗੁਰੂ ਘਰ ਨੇ ਤੇ ਜਿਹੜਾ ਪਹਿਲਾਂ ਆਪ ਜੀ ਦਰਸ਼ਨ ਕੀਤੇ ਨੇ ਗੁਰਦੁਆਰਾ ਦਮਦਮਾ ਸਾਹਿਬ ਜੀ, ਗੁਰੂ ਸਾਹਿਬ ਘੜਾਮ ਵਿਖੇ ਪੀਰ ਭੀਖਮ ਸ਼ਾਹ ਜੀ ਤਿਨਾਂ ਦੇ ਨਾਲ ਮਿਲਾਪ ਕਰਨ ਤੋਂ ਉਪਰੰਤ ਗੁਰਦੁਆਰਾ ਤ੍ਰਿਵੇਣੀ ਸਾਹਿਬ ਕਰਾਹ ਸਾਹਿਬ ਆਏ। ਉਸ ਤੋਂ ਉਪਰੰਤ ਗੁਰਦੁਆਰਾ ਦਮਦਮਾ ਸਾਹਿਬ ਜੀ ਵਿਖੇ ਆ ਕੇ ਆਰਾਮ ਕੀਤਾ, ਜਿਸ ਦੇ ਕਾਰਨ ਉਸ ਗੁਰੂ ਘਰ ਦਾ ਨਾਮ ਗੁਰਦੁਆਰਾ ਦਮਦਮਾ ਸਾਹਿਬ ਜੀ ਪਿਆ। ਅਤੇ ਜਿਹੜੇ ਅਸਥਾਨ ਉੱਤੇ ਅੱਜ ਆਪਾਂ ਖੜ੍ਹੇ ਹੋਏ ਹਾਂ, ਇਹ ਇੱਕ ਤਰਖਾਨ ਸਿੰਘ ਦਾ ਘਰ ਸੀ ਤੇ ਇਹ ਤਰਖਾਨ ਸਿੰਘ ਉਸ ਗੁਰਦੁਆਰਾ ਦਮਦਮਾ ਸਾਹਿਬ ਵਿਖੇ ਟਹਿਲਣ ਵਾਸਤੇ ਗਿਆ, ਘੁੰਮਣ ਵਾਸਤੇ ਗਿਆ ਤੇ ਇੱਕ ਯਾਤਰੀ ਜਨ ਜਾਣ ਕੇ ਗੁਰੂ ਸਾਹਿਬ ਨੂੰ ਇੱਥੇ ਲੈ ਕੇ ਆਇਆ ਪਾਵਨ ਅਸਥਾਨ ਦੇ ਉੱਤੇ। ਤੇ ਗੁਰੂ ਪਿਆਰਿਓ, ਇੱਕ ਰਾਤ ਮਹਾਰਾਜ ਜੀ ਇੱਥੇ ਰਹੇ। ਤਰਖਾਨ ਸਿੰਘ ਅਤੇ ਤਿਨਾਂ ਦੇ ਜੀਵਨ ਸਾਥੀ ਨੇ ਗੁਰੂ ਸਾਹਿਬ ਦੀ ਲੰਗਰਾਂ ਦੀ ਸੇਵਾ ਕੀਤੀ। ਇੱਕ ਰਾਤ ਰਹਿ ਕੇ ਜਦੋਂ ਗੁਰੂ ਸਾਹਿਬ ਇੱਥੋਂ ਜਾਣ ਲੱਗੇ ਨਾ, ਤੇ ਫਿਰ ਗੁਰੂ ਸਾਹਿਬ ਨੇ ਦੱਸਣਾ ਕੀਤਾ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਹਾਂ। ਤੇ ਦੋਵਾਂ ਜਣਿਆਂ ਨੇ ਰਲ ਕੇ ਸਤਿਗੁਰਾਂ ਪਾਸ ਬੇਨਤੀ ਕੀਤੀ, ਮਹਾਰਾਜ ਤੁਸੀਂ ਆਪਣਾ ਇਹ ਚਰਨਾਂ ਦਾ ਮੁਬਾਰਕ ਜੋੜਾ ਸਾਨੂੰ ਬਖਸ਼ਿਸ਼ ਕਰੋ। ਤੇ ਗੁਰੂ ਪਿਆਰਿਓ, ਗੁਰੂ ਸਾਹਿਬ ਨੇ ਉਹਨਾਂ ਦੀ ਸੇਵਾ ਤੋਂ ਖੁਸ਼ ਹੁੰਦਿਆਂ ਹੋਇਆਂ, ਤਰਖਾਨ ਸਿੰਘ ਅਤੇ ਤਿਨਾਂ ਦੇ ਜੀਵਨ ਸਾਥੀ ਦੀ ਸੇਵਾ ਤੋਂ ਖੁਸ਼ ਹੁੰਦਿਆਂ ਹੋਇਆਂ ਨਾ ਆਪਣੇ ਚਰਨਾਂ ਦਾ ਮੁਬਾਰਕ ਜੋੜਾ ਉਤਾਰ ਕੇ ਉਹਨਾਂ ਦੋਵਾਂ ਜੀਆਂ ਨੂੰ ਬਖਸ਼ਿਸ਼ ਕੀਤਾ। ਤੇ ਉਸ ਤਰਖਾਨ ਸਿੰਘ ਨੇ ਆਪਣੇ ਹੱਥੀਂ ਬਣਾਈਆਂ ਲੱਕੜ ਦੀਆਂ ਖੜਾਵਾਂ ਗੁਰੂ ਸਾਹਿਬ ਨੂੰ ਭੇਟਾ ਕੀਤੀਆਂ। ਗੁਰੂ ਸਾਹਿਬ ਉਹ ਲੱਕੜ ਦੀਆਂ ਖੜਾਵਾਂ ਪਾ ਕੇ ਇੱਥੋਂ ਰਵਾਨਾ ਹੋਏ। ਅਤੇ ਗੁਰ ਪਿਆਰਿਓ, ਤੁਹਾਡੀ ਜਾਣਕਾਰੀ ਵਾਸਤੇ ਇਹ ਦੱਸ ਦੇਵਾਂ ਕਿ ਜਿਸ ਭੀਖਮ ਸ਼ਾਹ ਜੀ ਨੇ ਜਦੋਂ ਗੁਰੂ ਸਾਹਿਬ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਟਨਾ ਸਾਹਿਬ ਵਿਖੇ ਪ੍ਰਗਟ ਹੋਏ ਨਾ, ਪ੍ਰਕਾਸ਼ ਧਾਰਿਆ, ਤੇ ਜਿਸ ਪੀਰ ਭੀਖਮ ਸ਼ਾਹ ਜੀ ਨੇ ਠਸਕੇ ਦੀ ਪਾਵਨ ਧਰਤੀ ਤੋਂ ਇਹ ਪਹਿਚਾਣ ਲਿਆ ਕਿ ਅੱਜ ਚੜ੍ਹਦੇ ਵੱਲ ਕੋਈ ਰੱਬੀ ਨੂਰ ਪੈਦਾ ਹੋਇਆ ਹੈ, ਉਸੇ ਪੀਰ ਭੀਖਮ ਸ਼ਾਹ ਜੀ ਦਾ ਇਹ ਨਗਰ ਜਨਮ ਅਸਥਾਨ ਵੀ ਹੈ ਅਤੇ ਨਾਨਕਾ ਪਿੰਡ ਵੀ ਹੈ। ਨਗਰ ਤੋਂ ਬਾਹਰ ਬਾਹਰ ਫਿਰਨੀ ਤੇ ਪੀਰ ਭੀਖਮ ਸ਼ਾਹ ਜੀ ਤਾਂ ਦੀ ਦਰਗਾਹ ਵੀ ਬਣੀ ਹੋਈ ਹੈ। ਸੋ ਗੁਰਪਿਆਰਿਓ, ਇਹ ਜਿਹੜਾ ਪਾਵਨ ਅਸਥਾਨ ਹੈ, ਇਹ ਦੋ ਮਹਾਂਪੁਰਸ਼ਾਂ ਕਲਗੀਧਰ ਪਾਤਸ਼ਾਹ ਜੀ ਤਿਨਾਂ ਦੀ ਪਾਵਨ ਛੋਹ ਪ੍ਰਾਪਤ ਹੈ ਅਤੇ ਪੀਰ ਭੀਖਮ ਸ਼ਾਹ ਜੀ ਤਿਨਾਂ ਦਾ ਇਹ ਜਨਮ ਸਥਾਨ ਵੀ ਹੈ ਅਤੇ ਨਾਨਕਾ ਪਿੰਡ ਵੀ ਹੈ। ਇਹ ਜਿਹੜਾ ਨਗਰ ਹੈ ਪਿੰਡ ਸਿਆਣਾ ਸੈਦਾਂ, ਜਿਸ ਵਕਤ ਆਪਾਂ ਭੇਵੇ ਤੋਂ ਚੀਕੇ ਵੱਲ ਜਾਂਦੇ ਹਾਂ ਤੇ ਭੇਵੇ ਤੋਂ ਤਕਰੀਬਨ ਸਾਢੇ ਪੰਜ ਕਿਲੋਮੀਟਰ ਇਹ ਨਗਰ ਪੈਂਦਾ ਹੈ ਤੇ ਜਦੋਂ ਆਪਾਂ ਚੀਕੇ ਤੋਂ ਭੇਵੇ ਵੱਲ ਆਉਂਦੇ ਹਾਂ ਤਾਂ ਤਕਰੀਬਨ ਅਠਾਰਾਂ ਉੱਨੀ ਕਿਲੋਮੀਟਰ ਇਹ ਪਿੰਡ ਪੈਂਦਾ ਹੈ ਸਿਆਣਾ ਸੈਦਾਂ। ਸੋ ਇਸ ਨਗਰ ਵਿਖੇ ਗੁਰਪਿਆਰਿਓ ਹਰ ਸਾਲ ਕੱਤਕ ਦੇ ਮਹੀਨੇ ਦੇ ਵਿੱਚ ਜੋ ਗੁਰੂ ਸਾਹਿਬ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਆਉਂਦਾ ਹੈ, ਉਸ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤਾਂ ਵੱਲੋਂ, ਨਗਰ ਦੀਆਂ ਸੰਗਤਾਂ, ਬਾਹਰਲੀਆਂ ਸੰਗਤਾਂ ਵੱਲੋਂ ਸ਼੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਚਲਾਈ ਜਾਂਦੀ ਹੈ, ਜੋ ਕਿ ਤਕਰੀਬਨ ਢਾਈ ਦੋ ਮਹੀਨੇ ਸ਼੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਚੱਲਦੀ ਹੈ। ਜਿਸ ਤਰ੍ਹਾਂ ਕਿ ਇੱਕ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾ ਕੇ ਦੂਜੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਪ੍ਰਾਰੰਭ ਕੀਤੇ ਜਾਂਦੇ ਨੇ। ਸੋ ਗੁਰ ਪਿਆਰਿਓ, ਜਿੱਥੇ ਨਗਰ ਦੀਆਂ ਸੰਗਤਾਂ ਸਤਿਗੁਰਾਂ ਦੇ ਪਾਵਨ ਜੋੜੇ ਦੇ ਦਰਸ਼ਨ ਕਰਕੇ ਨਿਹਾਲ ਹੁੰਦੀਆਂ ਨੇ, ਜਿਹੜੇ ਆਸੇ ਪਾਸਿਓਂ ਹੋਰ ਸੰਗਤਾਂ ਫੋਰਨ ਤੋਂ ਸੰਗਤਾਂ ਆਉਂਦੀਆਂ ਨੇ, ਉਹ ਵੀ ਸੰਗਤਾਂ ਸਤਿਗੁਰਾਂ ਦੇ ਜੋੜੇ ਦੇ ਦਰਸ਼ਨ ਕਰਕੇ ਨਿਹਾਲ ਹੁੰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।